ਹੁਣ ਸੰਤ ਮੀਰਾਂ ਬਾਈ ਭਜਨ ਮੰਡਲੀ, ਪਿੰਡ ਭੁੱਲਾ ਰਾਈ ਦੀਆਂ ਬੀਬੀਆਂ ਦਾ ਜੱਥਾ ਮਹਾਰਾਜ ਜੀ ਦੀ ਸਿਫਤ ਸਨਾ ਆਪ ਜੀ ਨੂੰ ਸਰਵਣ ਕਰਾਏਗਾ। ਮੀਰਾਂ ਬਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਇੱਕ ਉਹ ਸ਼ਿਸ਼ਯ ਹੋਈ ਹੈ ਜਿਸ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਤੀ ਹੋਣ ਤੋਂ ਬਚਾਇਆ ਸੀ, ਕਿਉਂਕਿ ਉਸ ਵੇਲੇ ਰਿਵਾਜ ਸੀਗਾ ਕਿ ਜਦੋਂ ਪਤੀ ਪੂਰਾ ਹੋ ਜਾਂਦਾ ਸੀ ਤੇ ਪਤਨੀ ਨੂੰ ਉਹਦੇ ਨਾਲ ਹੀ ਚਿਤਾ ਵਿੱਚ ਸਾੜ ਦਿੱਤਾ ਜਾਂਦਾ ਸੀ, ਉਹਨੂੰ ਸਤੀ ਪ੍ਰਥਾ ਕਹਿੰਦੇ। ਪਰ ਉਹ ਮਹਾਰਾਜ ਜੀ ਦੀ ਸ਼ਰਨ ਵਿੱਚ ਚਲ ਗਈ ਤੇ ਮਹਾਰਾਜ ਜੀ ਨੇ ਉਹਨੂੰ ਜੀਵਨ ਜਿਹੜਾ ਦਿੱਤਾ ਹੈ। ਤੇ ਮਹਾਰਾਜ ਜੀ ਦੀ ਸਿਫਤ ਲਿਖਦਿਆਂ ਹੋਇਆਂ ਲਿਖਿਆ ਹੈ, ਰੈਦਾਸ ਸੰਤ ਮਿਲੇ ਮੋਹੇ, ਸਤਿਗੁਰ ਦੀਨੀ ਗਿਆਨ ਕੀ ਗੁਟਕੀ। ਤਾਂ ਸਾਧ ਸੰਗਤ ਜੀਓ, ਮਹਾਰਾਜ ਜੀ ਦਾ ਬੜਾ ਪਰਉਪਕਾਰ ਹੈ ਕਿ ਉਹਨਾਂ ਨੇ ਇਸਤਰੀ ਵਰਗ ਨੂੰ ਸਭ ਤੋਂ ਵੱਡਾ ਸਨਮਾਨ ਬਖਸ਼ਿਆ ਹੈ। ਤਾਂ ਇਹ ਮੈਦਾਗਨ ਚੌਂਕ ਦੀ ਘਟਨਾ ਹੈ। ਮੈਦਾਗਨ ਚੌਂਕ ਦੇ ਵਿੱਚ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਤ ਕਰਦੇ ਸੀ, ਉੱਥੋਂ ਹੀ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ। ਪਾਰਸ ਦੀ ਘਟਨਾ ਵੀ ਉੱਥੇ ਹੋਈ ਤੇ ਮਹਾਰਾਜ ਜੀ ਦਾ ਮੀਰਾਂ ਬਾਈ ਨਾਲ ਮਿਲਾਪ ਵੀ ਉੱਥੇ ਹੋਇਆ ਤੇ ਜਿਹੜਾ ਮਹਾਰਾਜ ਜੀ ਦਾ ਸੰਸਕਾਰ ਆ, ਉਹ ਵੀ ਇਸ ਮੈਦਾਗਨ ਚੌਂਕ ਦੇ ਨਾਲ ਬਾਗ ਸੀਗਾ, ਉੱਥੇ ਹੋਇਆ। ਤਾਂ ਸਾਧ ਸੰਗਤ ਜੀ, ਮੀਰਾਂ ਬਾਈ ਜਿਹੜੀ ਹੈ, ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਲੇਠੀ ਸ਼ਿਸ਼ਯ ਹੋਈ। ਆਓ ਆਪਾਂ ਸਰਵਣ ਕਰੀਏ ਸੰਤ ਮੀਰਾਂ ਬਾਈ ਭਜਨ ਮੰਡਲੀ ਭੁੱਲਾ ਰਾਈ ਦੀਆਂ ਬੀਬੀਆਂ ਪਾਸੋਂ ਸ਼ਬਦ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅਤੇ ਸੰਤ ਮੀਰਾਂ ਬਾਈ ਵੱਲੋਂ, ਸੰਤ ਮੀਰਾਂ ਬਾਈ ਭਜਨ ਮੰਡਲੀ ਵੱਲੋਂ ਸਾਰੀ ਸੰਗਤ ਨੂੰ ਇਸ ਮਹਾਨ ਸੰਤ ਸੰਮੇਲਨ ਦੀਆਂ ਲੱਖ ਲੱਖ ਮੁਬਾਰਕਬਾਦ ਜੀ। ਹਰ ਸੋ
ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ, ਸਤ ਭਾਖੇ ਰਵਿਦਾਸ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ, ਹਰੀਦਾਸ ਗੁਰ ਜੋਏ, ਸੋ ਹਮਰੀ ਰਖਿਆ ਕਰੇ, ਬਿਘਨ ਨ ਲਾਗੇ ਕੋਏ। ਧੰਨ ਧੰਨ ਸਤਿਗੁਰ ਗਰੀਬ ਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਹੁੰਦੀ ਜੈ ਜੈਕਾਰ ਕਮਾਈ ਸੰਤਾਂ ਦੀ, ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਹੁੰਦੀ ਜੈ ਜੈਕਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸਰਵਣ ਦਾਸ ਗੁਰ ਮਹਾਭੰਡਾਰੀ, ਸਰਵਣ ਦਾਸ ਗੁਰ ਮਹਾਭੰਡਾਰੀ। ਸਰਵਣ ਦਾਸ ਗੁਰੂ ਮਹਾਭੰਡਾਰੀ, ਸਰਵਣ ਦਾਸ ਗੁਰੂ ਮਹਾਭੰਡਾਰੀ। ਹਰੀਦਾਸ ਗੁਰ ਪਰਉਪਕਾਰੀ, ਹਰੀਦਾਸ ਗੁਰ ਪਰਉਪਕਾਰੀ। ਹਰੀਦਾਸ ਗੁਰ ਪਰਉਪਕਾਰੀ, ਹਰੀਦਾਸ ਗੁਰ ਪਰਉਪਕਾਰੀ। ਗੁਰ ਗਰੀਬਦਾਸ ਗਮਕਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਨਿਰੰਜਨ ਦਾਸ ਗੁਰਦੇਵ ਸੁਆਮੀ, ਨਿਰੰਜਨ ਦਾਸ ਗੁਰਦੇਵ ਸੁਆਮੀ। ਨਿਰੰਜਨ ਦਾਸ ਗੁਰਦੇਵ ਸੁਆਮੀ, ਨਿਰੰਜਨ ਦਾਸ ਗੁਰਦੇਵ ਸੁਆਮੀ। ਸਰਬ ਘਟਾ ਦੇ ਅੰਤਰਜਾਮੀ, ਸਰਬ ਘਟਾ ਦੇ ਅੰਤਰਜਾਮੀ। ਸਰਬ ਘਟਾ ਦੇ ਅੰਤਰਜਾਮੀ, ਸਰਬ ਘਟਾ ਦੇ ਅੰਤਰਜਾਮੀ। ਦਿਲ ਦੀਆਂ ਜਾਣਨ ਹਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਹੁੰਦੀ ਜੈ ਜੈਕਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਗਤਾਂ ਚਰਨੀ ਲਾਈ ਜਾਂਦੇ, ਸੰਗਤਾਂ ਚਰਨੀ ਲਾਈ ਜਾਂਦੇ। ਸੰਗਤਾਂ ਨੂੰ ਚਰਨੀ ਲਾਈ ਜਾਂਦੇ, ਸੰਗਤਾਂ ਨੂੰ ਚਰਨੀ ਲਾਈ ਜਾਂਦੇ। ਨਾਮ ਦਾ ਮੀਂਹ ਵਰਸਾਈ ਜਾਂਦੇ, ਨਾਮ ਦਾ ਮੀਂਹ ਵਰਸਾਈ ਜਾਂਦੇ। ਨਾਮ ਦਾ ਮੀਂਹ ਵਰਸਾਈ ਜਾਂਦੇ, ਨਾਮ ਦਾ ਮੀਂਹ ਵਰਸਾਈ ਜਾਂਦੇ। ਮੌਜੂਦਾ ਸਰਕਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਰਾਮਾਨੰਦ ਜੀ ਚਤੁਰ ਸੁਜਾਨ, ਰਾਮਾਨੰਦ ਜੀ ਚਤੁਰ ਸੁਜਾਨ। ਰਾਮਾਨੰਦ ਜੀ ਚਤੁਰ ਸੁਜਾਨ, ਰਾਮਾਨੰਦ ਜੀ ਚਤੁਰ ਸੁਜਾਨ। ਖੋਜੀ ਗ੍ਰੰਥਾਂ ਦੇ ਵਿਦਵਾਨ, ਖੋਜੀ ਗ੍ਰੰਥਾਂ ਦੇ ਵਿਦਵਾਨ। ਖੋਜੀ ਗ੍ਰੰਥਾਂ ਦੇ ਵਿਦਵਾਨ, ਖੋਜੀ ਗ੍ਰੰਥਾਂ ਦੇ ਵਿਦਵਾਨ। ਬਾਣੀ ਦਾ ਪ੍ਰਚਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ। ਹੁੰਦੀ ਜੈ ਜੈਕਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਭੇਦ ਭਾਵਨਾ ਕਿਸੇ ਵੀ ਗੱਲ ਦਾ, ਭੇਦ ਭਾਵਨਾ ਕਿਸੇ ਵੀ ਗੱਲ ਦਾ। ਭੇਦ ਭਾਵਨਾ ਕਿਸੇ ਵੀ ਗੱਲ ਦਾ, ਭੇਦ ਭਾਵਨਾ ਕਿਸੇ ਵੀ ਗੱਲ ਦਾ। ਇੱਥੇ ਲੰਗਰ ਸਦਾ ਚੱਲਦਾ, ਇੱਥੇ ਲੰਗਰ ਸਦਾ ਹੀ ਚੱਲਦਾ।
ਇੱਥੇ ਲੰਗਰ ਸਦਾ ਹੀ ਚੱਲਦਾ, ਇੱਥੇ ਲੰਗਰ ਸਦਾ ਹੀ ਚੱਲਦਾ।
ਰਹਿੰਦੀ ਸਦਾ ਬਹਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਜੇ ਨਾ ਸੰਤ ਜਗਤ ਵਿੱਚ ਆਉਂਦੇ, ਜੇ ਨਾ ਸੰਤ ਜਗਤ ਵਿੱਚ ਆਉਂਦੇ,
ਜੇ ਨਾ ਸੰਤ ਜਗਤ ਵਿੱਚ ਆਉਂਦੇ, ਜੇ ਨਾ ਸੰਤ ਜਗਤ ਵਿੱਚ ਆਉਂਦੇ,
ਨਾਮ ਦਾ ਜੇ ਨਾ ਮੀਂਹ ਵਰਸਾਉਂਦੇ, ਨਾਮ ਦਾ ਜੇ ਨਾ ਮੀਂਹ ਵਰਸਾਉਂਦੇ,
ਨਾਮ ਦਾ ਜੇ ਨਾ ਮੀਂਹ ਵਰਸਾਉਂਦੇ, ਨਾਮ ਦਾ ਜੇ ਨਾ ਮੀਂਹ ਵਰਸਾਉਂਦੇ।
ਸੜ ਮਰਦਾ ਸੰਸਾਰ, ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ।
ਸੱਚਖੰਡ ਬੱਲਾ, ਸੱਚਖੰਡ ਬੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ।
ਹੁੰਦੀ ਜੈ ਜੈਕਾਰ, ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਵੇਦ ਗ੍ਰੰਥਾਂ ਗੱਲ ਉਚਾਰੀ, ਵੇਦ ਗ੍ਰੰਥਾਂ ਗੱਲ ਉਚਾਰੀ।
ਵੇਦ ਗ੍ਰੰਥਾਂ ਗੱਲ ਉਚਾਰੀ, ਵੇਦ ਗ੍ਰੰਥਾਂ ਗੱਲ ਉਚਾਰੀ।
ਦੁਨੀਆ ਨੀਵੀਂ ਬਸਦੀ ਸਾਰੀ, ਦੁਨੀਆ ਨੀਵੀਂ ਬਸਦੀ ਸਾਰੀ।
ਦੁਨੀਆ ਨੀਵੀਂ ਬਸਦੀ ਸਾਰੀ, ਦੁਨੀਆ ਨੀਵੀਂ ਬਸਦੀ ਸਾਰੀ।
ਸੰਤਾਂ ਦਾ ਦਰਬਾਰ, ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਦੇਸ਼ ਕੌਮ ਨੂੰ ਦੇਣ ਮਹਾਨ, ਦੇਸ਼ ਕੌਮ ਨੂੰ ਦੇਣ ਮਹਾਨ।
ਦੇਸ਼ ਕੌਮ ਨੂੰ ਦੇਣ ਮਹਾਨ, ਦੇਸ਼ ਕੌਮ ਨੂੰ ਦੇਣ ਮਹਾਨ।
ਤਾਈਓ ਚਮਕੇ ਜਗ ਵਿੱਚ ਸ਼ਾਨ, ਤਾਈਓ ਚਮਕੇ ਜਗ ਵਿੱਚ ਸ਼ਾਨ।
ਤਾਈਓ ਚਮਕੇ ਜਗ ਵਿੱਚ ਸ਼ਾਨ, ਤਾਈਓ ਚਮਕੇ ਜਗ ਵਿੱਚ ਸ਼ਾਨ।
ਸਾਡੇ ਬੜੇ ਬੜੇ ਉਪਕਾਰ, ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ, ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਆਓ ਪ੍ਰੇਮੀ ਦਰਸ਼ਨ ਕਰੀਏ, ਆਓ ਪ੍ਰੇਮੀ ਦਰਸ਼ਨ ਕਰੀਏ।
ਆਓ ਪ੍ਰੇਮੀ ਦਰਸ਼ਨ ਕਰੀਏ, ਆਓ ਪ੍ਰੇਮੀ ਦਰਸ਼ਨ ਕਰੀਏ।
ਜੀਂਦੇ ਜੀ ਭਵ ਸਾਗਰ ਤਰੀਏ, ਜੀਂਦੇ ਜੀ ਭਵ ਸਾਗਰ ਤਰੀਏ।
ਜੀਂਦੇ ਜੀ ਭਵ ਸਾਗਰ ਤਰੀਏ, ਜੀਂਦੇ ਜੀ ਭਵ ਸਾਗਰ
ਬਣ ਕੇ ਆਏ ਨੇ ਪਤਵਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ।
ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ।
ਸੱਚਖੰਡ ਵੱਲਾ, ਸੱਚਖੰਡ ਵੱਲਾ, ਪਿੱਪਲ ਦਾਸ ਗੁਰਾਂ ਦੀਆਂ ਗੱਲਾਂ।
ਹੁੰਦੀ ਜੈ ਜੈਕਾਰ ਕਮਾਈ ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ।
ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ
ਸੰਤਾਂ ਦੀ, ਸੰਤਾਂ ਦੀ ਖਾਂਦਾ ਸਭ ਸੰਸਾਰ ਕਮਾਈ ਸੰਤਾਂ ਦੀ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ ਬਹੁਤ ਧੰਨਵਾਦ। ਸੰਤ।